ਜੇਕਰ ਤੁਹਾਡੇ ਪੈਰ, ਗਿੱਟੇ ਜਾਂ ਉਂਗਲਾਂ ਅਕਸਰ ਸੁੱਜੀਆਂ ਰਹਿੰਦੀਆਂ ਹਨ, ਤਾਂ ਇਸ ਨੂੰ ਸਾਧਾਰਨ ਥਕਾਵਟ ਜਾਂ ਬੁਢਾਪੇ ਦੀ ਨਿਸ਼ਾਨੀ ਵਜੋਂ ਖਾਰਜ ਨਾ ਕਰੋ। ਸੋਜ ਅਕਸਰ ਇੱਕ ਲੁਕਵੀਂ ਸਮੱਸਿਆ ਦਾ ਸੰਕੇਤ ਦਿੰਦੀ ਹੈ। ਜੀ ਹਾਂ, ਕਈ ਵਾਰ ਇਹ ਸੋਜ ਦਿਲ, ਗੁਰਦੇ, ਜਿਗਰ ਜਾਂ ਫਿਰ ਨਾੜੀਆਂ ਦੀ ਗੰਭੀਰ ਬਿਮਾਰੀ ਦਾ ਸ਼ੁਰੂਆਤੀ ਸੰਕੇਤ ਹੋ ਸਕਦੀ ਹੈ। ਇਸ ਦੇ ਲਈ ਕਾਰਨ ਨੂੰ ਸਮਝਣਾ ਅਤੇ ਜਲਦੀ ਡਾਕਟਰੀ ਸਹਾਇਤਾ ਲੈਣਾ ਮਹੱਤਵਪੂਰਨ ਹੈ। ਜਦੋਂ ਪੈਰਾਂ ਦੇ ਵਿੱਚ ਵਾਰ-ਵਾਰ ਸੋਜ ਹੁੰਦੀ ਹੈ, ਤਾਂ ਇਹ ਇੱਕ ਗੰਭੀਰ ਅੰਤਰੀਵ ਸਥਿਤੀ ਨੂੰ ਦਰਸਾਉਂਦੀ ਹੈ। ਜੇਕਰ ਸੋਜ ਦੇ ਨਾਲ ਦਰਦ, ਭਾਰੀਪਨ ਜਾਂ ਉਂਗਲੀ ਲਾਲ ਹੁੰਦੀ ਹੈ, ਤਾਂ ਇਹ ਇੱਕ ਹੋਰ ਗੰਭੀਰ ਸੰਕੇਤ ਹੋ ਸਕਦਾ ਹੈ। ਲੱਤਾਂ ਦੀਆਂ ਨਾੜੀਆਂ ਦੇ ਵਿੱਚ ਵਾਲਵ ਦਿਲ ਵੱਲ ਖੂਨ ਨੂੰ ਉੱਪਰ ਵੱਲ ਭੇਜਦੇ ਹਨ ਤੇ ਹਾਲਾਂਕਿ ਜਦੋਂ ਇਹ ਵਾਲਵ ਕਮਜ਼ੋਰ ਹੋ ਜਾਂਦੇ ਹਨ, ਤਾਂ ਹੇਠਲੀਆਂ ਲੱਤਾਂ ਵਿੱਚ ਖੂਨ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਨਾਲ ਸੋਜ ਯਾਨੀ ਕਿ ਕ੍ਰੋਨਿਕ ਵੇਨ ਇਨਸਫੀਸ਼ੀਐਂਸੀ ਅਤੇ ਦਰਦ ਹੁੰਦਾ ਹੈ। ਦਿਲ ਦੀਆਂ ਸਮੱਸਿਆਵਾਂ। ਜੇਕਰ ਦਿਲ ਕਮਜ਼ੋਰ ਹੋ ਰਿਹਾ ਹੈ, ਤਾਂ ਇਹ ਖੂਨ ਨੂੰ ਸਹੀ ਢੰਗ ਨਾਲ ਪੰਪ ਨਹੀਂ ਕਰ ਸਕਦਾ। ਨਤੀਜੇ ਵਜੋਂ ਲੱਤਾਂ ਤਰਲ ਨਾਲ ਭਰਨਾ ਸ਼ੁਰੂ ਕਰ ਦਿੰਦੀਆਂ ਹਨ ਤੇ ਇਹ ਲੱਛਣ ਇਸ ਦੇ ਨਾਲ ਹੋ ਸਕਦੇ ਹਨ, ਜਿਵੇਂ ਕਿ ਸਾਹ ਚੜ੍ਹਨਾ, ਛਾਤੀ ਦੇ ਵਿੱਚ ਦਰਦ ਹੋਣਾ, ਤੇਜ਼ ਧੜਕਣ। ਇਹ ਸੰਕੇਤ ਦਿਲ ਦੀ ਬਿਮਾਰੀ ਦਾ ਸੰਕੇਤ ਦੇ ਸਕਦੇ ਨੇ। ਡੀਪ ਵੇਨ ਥ੍ਰੋਮਬੋਸਿਸ। ਲੱਤ ਵਿੱਚ ਡੀਪ ਵੇਨ ਦੇ ਵਿੱਚ ਖੂਨ ਦਾ ਕਲੌਟ ਹੋਣਾ ਬਹੁਤ ਖਤਰਨਾਕ ਹੈ ਤੇ ਇਸ ਦੇ ਲੱਛਣ ਨੇ ਅਚਾਨਕ ਸੋਜ, ਲੱਤ ਵਿੱਚ ਗਰਮਾਹਟ, ਲਾਲ ਜਾਂ ਨੀਲੀ ਸਕਿਨ। ਜੇਕਰ ਕਲੌਟ ਫੇਫੜਿਆਂ ਤੱਕ ਪਹੁੰਚ ਜਾਂਦਾ ਹੈ, ਤਾਂ ਇਹ ਜਾਨਲੇਵਾ ਹੋ ਸਕਦਾ ਹੈ। ਜਿਗਰ ਅਤੇ ਗੁਰਦੇ ਦੀ ਬਿਮਾਰੀ। ਜਿਗਰ ਦੀਆਂ ਸਮੱਸਿਆਵਾਂ ਲੱਤਾਂ ਅਤੇ ਪੇਟ ਵਿੱਚ ਤਰਲ ਪਦਾਰਥ ਜਮ੍ਹਾਂ ਹੋਣ ਦਾ ਕਾਰਨ ਬਣਦੀਆਂ ਹਨ ਤੇ ਦੂਜੇ ਪਾਸੇ ਗੁਰਦੇ ਦੀਆਂ ਸਮੱਸਿਆਵਾਂ ਥਕਾਵਟ ਅਤੇ ਪਿਸ਼ਾਬ ਵਿੱਚ ਬਦਲਾਅ ਦੇ ਨਾਲ-ਨਾਲ ਸੋਜ ਦਾ ਕਾਰਨ ਬਣਦੀਆਂ ਹਨ। ਲੱਤਾਂ ਦੇ ਵਿੱਚ ਸੋਜ ਨੂੰ ਹਲਕੇ ਦੇ ਵਿੱਚ ਨਾ ਲਓ ਤੇ ਜੇਕਰ ਇਹ ਅਕਸਰ ਹੁੰਦਾ ਹੈ ਜਾਂ ਫਿਰ ਦਰਦ ਦੇ ਨਾਲ ਹੁੰਦਾ ਹੈ, ਤਾਂ ਤੁਰੰਤ ਤੁਹਾਨੂੰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ।